ਪੰਜਾਬ ਦੇ ਨੌਜਵਾਨਾਂ ਦੀਆਂ ਵਿਦੇਸ਼ ਦੀ ਧਰਤੀ ਤੇ ਹੋਣ ਵਾਲੀਆਂ ਮੌਤਾਂ ਦੀਆਂ ਖਬਰਾਂ ਲਗਾਤਾਰ ਵੱਧ ਰਹੀਆਂ ਨੇ। ਇਸੇ ਤਰ੍ਹਾਂ ਇੱਕ ਹੋਰ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਦਰਅਸਲ ਨੌਜਵਾਨ ਸੁਖਵਿੰਦਰ ਸਿੰਘ ਜਦੋਂ ਸਾਈਕਲ ਤੇ ਘਰ ਵਾਪਸ ਜਾ ਰਿਹਾ ਸੀ ਤਾਂ ਪਿੱਛੋਂ ਆਈ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਸ ਨੂੰ ਟੱਕਰ ਮਾਰ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਨੌਜਵਾਨ ਦੇ ਘਰ ਵਿੱਚ ਸੋਗ ਦਾ ਮਾਹੌਲ ਹੈ।
ਮੇਰੇ ਪੁੱਤ ਨੂੰ ਭੇਜੋ ਵਰਿੰਦਰ ਨੂੰ।
ਵਰਿੰਦਰ ਵਰਿੰਦਰ ਕਦੋਂ ਗਿਆ ਸੀ ਅਮਰੀਕਾ ਦੇ ਵਿੱਚ?
ਵੀਹ ਮਾਰਚ ਨੂੰ ਗਏ।
ਉੱਥੇ ਕਿਹੜੀ ਜਗ੍ਹਾ ਰਹਿੰਦਾ ਸੀ?
ਹਾਏ, ਮੇਰੀ ਤੇ ਭੈਣ ਦੁੱਖਾਂ ਚ ਮਰ ਚੱਲੀ ਏ। ਹਾਏ, ਮੇਰੀ ਭੈਣ ਇਨਸਾਫ ਚਾਹੀਦਾ ਏ।
ਵਰਿੰਦਰ ਕਿਹੜੇ ਸ਼ਹਿਰ ਰਹਿੰਦਾ ਸੀ ਅਮਰੀਕਾ ਦੇ ਵਿੱਚ?
ਗੰਨਾ ਰਹਿੰਦਾ। ਹਾਏ, ਮੇਰਾ ਪੁੱਤਰ ਆ ਜਾ, ਸਾਨੂੰ ਤੇ ਕੁਝ ਨਹੀਂ ਚਾਹੀਦਾ। ਹਾਏ, ਸਾਨੂੰ ਕੁਝ ਨਹੀਂ ਚਾਹੀਦਾ, ਮੇਰੇ ਪੁੱਤਰ ਦੀ ਹਾਏ ਸਾਨੂੰ ਦਿਖਾ ਦੇ ਇੱਕ ਵਾਰੀ। ਹਾਏ, ਮੇਰੀ ਮਾਂ ਭੈਣ ਨੂੰ ਇਨਸਾਫ ਮਿਲ ਜੇ।
ਭਾਜੀ, ਵਰਿੰਦਰ ਕਿਹੜੇ ਸੰਨ ਕਦੋਂ ਗਿਆ ਸੀ ਵਿਦੇਸ਼ ਦੀ ਧਰਤੀ ਦੇ ਉੱਤੇ ਰੋਜੀ ਰੋਟੀ ਕਮਾਉਣ ਲਈ?
ਵੀਹ ਮਾਰਚ ਨੂੰ ਗਿਆ ਸੀ।
ਹਾਂਜੀ।
ਬੜੇ ਚਾਵਾਂ ਨਾਲ ਘੱਲਿਆ ਸੀ, ਕਰਜ਼ਾ ਚੁੱਕ ਕੇ ਘੱਲਿਆ, ਅਜੇ ਤੇ ਰਾਹ ਨੀ ਮੈਲਾ ਹੋਇਆ ਉਹਦਾ, ਉਹਦੇ ਪੈਸੇ ਵੀ ਨੀ ਲੱਥੇ ਅਜੇ। ਸਟੋਰ ਤੋਂ ਬਾਹਰ ਨਿਕਲਿਆ, ਰੋਂਗ ਸਾਈਡ ਆ ਕੇ ਮੇਰੇ ਬੱਚੇ ਨੂੰ ਸਾਈਕਲ 'ਚ ਮਾਰੀ ਗੱਡੀ, ਹਾਦਸਾ ਹੋ ਗਿਆ ਉਹਦੇ ਨਾਲ।
ਤੁਹਾਨੂੰ ਕਿੱਥੋਂ ਪਤਾ ਲੱਗਿਆ ਸੀ? ਕਿਹਨਾਂ ਨੇ ਦੱਸਿਆ ਤੁਹਾਨੂੰ ਇਸ ਖਬਰ ਦਾ?
ਹਾਏ, ਕਿਸੇ ਨੇ ਫੋਨ ਲਾਇਆ ਸੀ, ਕਹਿੰਦੇ ਤੁਹਾਡਾ ਬੇਟਾ ਏਦਾਂ ਏਦਾਂ ਹੋ ਗਿਆ ਹੈ, ਮਾਲਕ ਉਹਦੇ ਨੇ।
ਵਰਿੰਦਰ ਨਾਲ ਤੁਹਾਡੀ ਆਖਰੀ ਵਾਰ ਕਦੋਂ ਗੱਲ ਹੋਈ?
ਇੱਕ ਦਿਨ ਪਹਿਲਾਂ ਆਈ ਸੀ ਰਾਤ ਨੂੰ ਕੰਮ ਤੋਂ ਆ,
ਕੀ ਕਹਿੰਦਾ ਸੀ ਵੀਰੇ?
ਕਹਿੰਦਾ ਮੰਮੀ ਮੈਂ ਕੰਮ ਤੋਂ ਆ ਗਿਆ ਵਾਂ, ਮੈਂ ਰੋਟੀ ਖਾ ਲਈ, ਹੁਣ ਮੈਂ ਸੌਣ ਲੱਗਾ।
ਵਰਿੰਦਰ ਦੇ ਪਿਤਾ ਜੀ ਦੀ
ਵਰਿੰਦਰ ਦੇ ਪਿਤਾ ਦੀ ਡੈਥ ਹੋ ਗਈ।
ਕੀ ਮੰਗ ਕਰਦੇ ਹੋ? ਭਾਰਤ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੀ?
ਭਾਰਤੀ ਸਰਕਾਰ ਨੂੰ ਮੈਂ ਇਹੀ ਕਹਾਂਗੀ ਕਿ ਮੇਰੇ ਪੁੱਤਰ ਦੀ ਲਾਸ਼ ਇੰਡੀਆ ਲਿਆਂਦੀ ਜਾਵੇ, ਮੈਂ ਉਹਦਾ ਸੰਸਕਾਰ ਕਰਾਂ ਆਪਣੇ ਹੱਥੀਂ, ਮੈਂ ਆਪਣੇ ਹੱਥੀਂ ਉਹਦਾ ਸੰਸਕਾਰ ਕਰਾਂ, ਆਪਣੇ ਪੁੱਤਰ ਨੂੰ ਜਾਂਦੀ ਵਾਰੀ ਵੇਖਾਂ, ਆਪਣੇ ਪੁੱਤਰ ਨੂੰ ਜਾਂਦੀ ਵਾਰੀ ਨਹੀਂ ਵੇਖ ਸਕਾਂ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਮੈਂ ਹੋਰ ਨਹੀਂ ਕੁਝ ਕਹਿਣਾ ਚਾਹੁੰਦੀ। ਮੇਰੇ ਪੁੱਤਰ ਨੂੰ ਇਨਸਾਫ ਮਿਲ ਜਾਏ।
ਮਰਿੰਦਰ ਨੂੰ ਦਸ ਕੁ ਮਹੀਨੇ ਹੋਏ ਆ ਜੀ ਗਏ ਨੂੰ। ਇਹ ਗੈਸ ਸਟੇਸ਼ਨ ਤੇ ਕੰਮ ਕਰਦਾ ਸੀ। ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਆਪਣੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਤੇ ਰੋਂਗ ਸਾਈਡ ਤੋਂ ਗੱਡੀ ਆਈ ਜਿਹੜੀ ਇਹਨੂੰ ਆ ਕੇ ਟੱਕਰ ਮਾਰੀ, ਉਹਦੇ ਨਾਲ ਹੀ ਹਾਦਸੇ 'ਚ ਇਹਦੀ ਮੌਤ ਹੋ ਗਈ। ਬਹੁਤ ਦੁੱਖ ਦੀ ਗੱਲ ਹੈ, ਪਰਿਵਾਰ ਪਹਿਲੇ ਹੀ ਦੁੱਖਾਂ ਦਾ ਮਾਰਿਆ ਹੈ, ਤੇ ਉਹ ਮੁੰਡੇ ਦਾ ਡੈਡੀ ਵੀ ਹੈ ਨਹੀਂ, ਤੇ ਬਹੁਤ ਗਰੀਬ ਘਰ ਤੋਂ ਹੀ ਵਿਚਾਰਾ ਕਰਜ਼ਾ ਕੁਰਜ਼ਾ ਚੁੱਕ ਕੇ ਗਏ ਸੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਾਂਗੇ ਕਿ ਇਹਨਾਂ ਦੀ ਮ੍ਰਿਤਕ ਦੇਹ ਨੂੰ ਇੰਡੀਆ ਦੇ ਵਿੱਚ ਲਿਆਂਦਾ ਜਾਵੇ, ਤਾਂ ਜੋ ਇਹਨਾਂ ਦਾ ਮਾਤਾ ਵੇਖ ਸਕੇ, ਆਪਣੇ ਹੱਥਾਂ ਦੇ ਨਾਲ ਪਰਿਵਾਰ ਸੰਸਕਾਰ ਕਰ ਸਕੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ।